ਦੁਖੋ ਟਲ ਗੁਰ ਸੇਵਿਆ ਐਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੇ ਗੁਰ ਕੈ ਜਨਮ ਮਰਨ ਦੁਖ ਹੋਵ ਸਿਫਤ ਖਸਮ ਦੀ ਨੂਰ ਅਰਸੋਹ ਤੋ ਦੜਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾ ਹੋ ਜਿਸ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇ ਸਾਹੋ ਸਿਰ ਸਾਹ ਦਾ ਅਸਾਹੋ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ ਪੰਜਵਾ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾ ਇੱਕ ਖਸਮ ਹਮਾਰੇ निमख निमख तुम ही प्रत्त पालहो हम बारिक तुमरे तारे तुम दाते ठाकुर प्रत्पालक नायक खसम हमारे नमक नमक तुम ही प्रत्पालो हम बारिक ਤੁਮਰੀ ਤਾਰੇ ਜੇਵਾ ਏਕ ਕਵਨ ਗੁਣ ਕਹੀਆ ਬੇਸਮਾਰ ये अंत सुअम्हे तेरो अंत न किन्ही रहा ਮਾਰੇ ਖੰਡਹੁ ਆਨਿਕ ਵਿਧੀ ਸਮਝਾਵਹੁ ਹਮ ਅਗਿਆਨ ਅਲਪ ਮਾਤੇ ਥੋਰੀ ਤੁਮ ਆਪ ਪਨ ਬਿਰਦ ਰਖਾਵੋ ਤੁਮਰੀ ਸਾਰਾ ਨੇ ਤੁਮਰੀ ਆਸਾ ਤੁਮਹੀ ਸੱਜਣ ਸੁਹਿਲੇ ਰੱਖੋ ਰੱਖ ਨਹਾਰ ਦਾ ਅੱਲਾ ਨਾਨਕ ਕਰਕੇ ਇੱਕ ਬੋਲੇ ਮਰੀ ਸਰਨ ਤੁਮਾਰੀ ਆਸਾ ਤੁਮਹੀ ਸੱਜਣ ਸੁਹੇਲੇ ਰੱਖੋ ਰੱਖਨ ਹਾਰ ਦਇ ਅੱਲਾ ਨਾਨਕ ਕਰਕੇ ਗੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਸਰੀ ਮਹੱਲਾ ਪੰਜਵਾ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਤਪਾਲ ਹੋ ਹਮ ਬਾਰਿਕ ਤੁਮਰੇ ਧਾਰੇ ਜਿਸਾ ਸਤਗੁਰ ਸੁਣੀਦਾ ਤੈਸੋ ਹੀ ਮੈਂ ਢੀਠ ਵਿਚੜਿਆ ਮੇਲੇ ਪ੍ਰਭ ਹਰ ਦਰਗਹ ਕਾ ਬਸੀਠ ਹਰ ਨਾਮ ਮੰਤਰ ਦ੍ਰਿੜਾਏਦਾ ਕਟੇ ਹਮ ਮਾ ਰੋਗ ਨਾਨਕ ਸਤ ਗੁਰ ਤੇ ਨਾਮ ਮਿਲਾਇਆ ਜਿਨਾਂ ਤੁਰੇ ਪਿਆ ਸੰਜੋਗ ਸਤ ਨਾਮ ਸ੍ਰੀ ਵਾ ਹੇ ਗੁਰੂ ਸਾਹਿਬ ਜੀ ਕਤਕ ਕਰਮ ਕਮਾਵਣੇ ਦੋਸਨ ਕਾਹੂ ਜੋਗ ਮੇਸਰ ਤੇ ਭੁੱਲੇ ਆ ਵਿਆਪਨ ਸਭੇ ਰੋਗ ਕਤਿਕ ਕਰਮ ਕਮਾ ਮੰਨੇ ਦੋਸਨ ਕਾਹੂ ਜੋਗਾ ਪਰਮੇਸ਼ਰ ਤੇ ਭੁੱਲੇ ਆਂ ਵੀ ਆਪਨ ਸੱਬੇ ਰੋ ਵੇ ਮੁਖ ਹੋਏ ਰਾਮ ਤੇ ਲਗਨ ਜਨਮ ਵਿਜੋਗ ਖਿਨ ਮਹ ਕੌੜੇ ਹੋਏ ਗਾਏ ड़ी माया पोग वे न कोई कार्य सका के सु था रु रो किशू होवाई होखया तोरे संयोग वड भागी मेरा प्राभ मिला उत्तर है ਸਾਬੇ ਬੇਓਗ ਨਾਨਕ ਕਉ ਪ੍ਰਭ ਰਾਖੇ ਲੇ ਮੇਰੇ ਸਾਹਿਬ ਬੰਦੀ ਮੋਕਾ ਕਤਕ ਹੋਵਾ ਸਾਦ ਸੰਗ ਬਿਨ ਸਹ ਸਬੇ ਸੋਕ ਨਾਨਕ ਤਾ ਪ੍ਰਭ ਰਾਖੇ ਲੇ ਮੇਰੇ ਸਾਹਿਬ ਬੰਦੀ ਮੋਚ ਕੱਟੇ ਕੋ ਹੋਵਾ ਸਾਦ ਸੰਗ ਬਿਨ ਸਹ ਸਬੇ ਸੋ गुरु जी का खालसा वाहे गुरु जी की फते दोस दोष काहू जोग परमेसर ते भुलिया व्यापन सबे रोग